ਆਪਣੇ ਜੀ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਬੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾ ਦਾ ਰਹਿਣ ਵਾਲਾ ਜੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਲੱਖ ਰੁਪਈਆ ਜਮਾ ਉੱਥੇ ਪਿਆ ਸੀ ਅੰਦਰ ਅਲਮਾਰੀ ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗ ਗਿਆ ਸੀ ਵੀ ਇੱਕ ਜਸਮਿੰਦੀਪ ਕੋਹਰਾ ਡਾਕਟਰ ਭਜਨ ਸਿੰਘ ਅਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀਰਾਮ ਜਿਹੜਾ ਮੱਛੀਵਾੜਾ ਸਾਹਿਬ ਨੂੰ ਆਇਆ ਸੀ ਉਹਦੀ ਗੈਹਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਅਸੀਂ ਅਰਜ਼ੀ ਅਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਜਿਹਨੂੰ ਗ੍ਰਸਤਾਰ ਕੀਤਾ ਜੀ ਫਿਰ ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮੱਛੀਵਾੜਾ ਸਾਹਿਬ ਤੋਂ ਗ੍ਰਸਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹਨਾਂ ਪੈਸੀ ਦੀ ਕਬਰ ਹੋ ਗਈ ਨੇ ਚੋਰੀ ਕੀਤੀ ਸੀ ਇਹਨਾਂ ਦੀ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਵੇ ਖਾਤੇ ਜਮਾ ਕਰਾ ਲੇ ਅੱਗੇ ਫਰਦਰ ਅਸੀਂ ਬੈਂਕਰ ਆਹੇਨ ਕਬੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲਾਕੇ ਦਾ ਕੋਈ ਖੁਲਾਸਾ ਹੋਇਆ ਜਾਂ ਤੁਹਾਨੂੰ ਕੋਈ ਕੀਤੀ ਹੋਰ ਗੱਲ ਦੱਸੋ ਉਹ ਵੀ ਪੁੱਛ ਗਏ ਸੀ ਤੇ ਹੁਣ ਜਾ ਕੇ ਮਾਨ ਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿਛ ਕਰਕੇ ਅਗਲੀ ਤਫतीश ਅਮਲ ਚੱਲੇਗਾ ਕੋਈ ਹੋਰ ਮਾਮਲਾ ਹੈ ਨਾ ਤੇ ਦਰਜ ਹੋਵੇ ਉਹ ਤਫतीश ਦਾ ਨਹੀਂ ਦੇਖਿਆ ਜਾਊਗਾ ਬਿਜ ਕੀ ਪੁੱਛ ਕਿਸ ਤੇ ਅੱਗੇ ਕੀ ਦੱਸ ਰਹੇ ਨੇ